ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਤੀਜਾ ਪਾਰਟ ਆ ਚੁੱਕਿਆ ਜੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਦਸ ਦਸੰਬਰ ਸਤਾਰਾਂ ਸੌ ਦਸ ਵਿੱਚ ਬੰਦਾ ਸਿੰਘ ਬਹਾਦਰ ਨਾਹਨ ਦੀਆਂ ਪਹਾੜੀਆਂ ਵੱਲ ਚਲੇ ਗਏ, ਜਿੱਥੇ ਫੌਜਾਂ ਇਕੱਠੀਆਂ ਕਰਕੇ ਪਹਾੜੀ ਰਾਜਿਆਂ ਨੂੰ ਸੋਧਿਆ, ਜੋ ਗੁਰੂ ਗੋਬਿੰਦ ਸਿੰਘ 'ਤੇ ਹਮਲੇ ਕਰਦੇ ਰਹੇ। ਜਦੋਂ ਬੰਦਾ ਬਹਾਦਰ ਦੇ ਸਾਥੀਆਂ ਨੇ ਕਹਿਲੂਰ ਨੂੰ ਘੇਰਾ ਪਾ ਲਿਆ ਤਾਂ ਭੀਮ ਚੰਦ ਵਰਗਿਆਂ ਦੀ ਹੋਸ਼ ਟਿਕਾਣੇ ਆ ਗਈ। ਪਹਾੜੀ ਰਾਜਿਆਂ ਨੇ ਮਾਫ਼ੀਆਂ ਮੰਗੀਆਂ, ਸਮਝੌਤੇ ਕੀਤੇ ਤੇ ਬਹੁਤ ਸਾਰੇ ਨਜ਼ਰਾਨੇ ਵੀ ਭੇਟ ਕੀਤੇ। ਇੱਥੇ ਚੰਬੇ ਦੇ ਰਾਜੇ ਉਦੇ ਸਿੰਘ ਨੇ ਬੰਦਾ ਸਿੰਘ ਬਹਾਦਰ ਦਾ ਵਿਆਹ ਆਪਣੀ ਭਤੀਜੀ ਸੁਸ਼ੀਲ ਕੌਰ ਨਾਲ ਕਰਵਾਉਣ ਦੀ ਪੇਸ਼ਕਸ਼ ਕੀਤੀ। ਗੁਰਮਰਿਆਦਾ ਅਨੁਸਾਰ ਪੰਜ ਪਿਆਰਿਆਂ ਦੇ ਅੱਗੇ ਇਹ ਪੇਸ਼ਕਸ਼ ਰੱਖੀ ਗਈ। ਉਹਨਾਂ ਨੇ ਪੁੱਛ ਪੜਤਾਲ ਕੀਤੀ ਕਿ ਕਿਸੇ ਡਰ ਜਾਂ ਕਿਸੇ ਧੋਖੇ ਤਹਿਤ ਤੇ ਉਹ ਆਪਣੇ ਬੇਟੀ ਦਾ ਰਿਸ਼ਤਾ ਤਾਂ ਨਹੀਂ ਦੇ ਰਹੇ। ਤਾਂ ਸੁਸ਼ੀਲ ਕੌਰ ਬਾਹਰ ਨਿਕਲ ਆਈ। ਉਸਨੇ ਕਿਹਾ ਕਿ ਇਹ ਮੇਰੀ ਮਰਜ਼ੀ ਹੈ। ਗੁਰੂ ਸਾਹਿਬ ਨੇ ਜ਼ੁਲਮ ਤੇ ਜ਼ਬਰ ਦੀ ਟੱਕਰ ਲੈਣ ਲਈ ਅਨੇਕਾਂ ਕੁਰਬਾਨੀਆਂ ਦਿੱਤੀਆਂ ਹਨ। ਇਹਨਾਂ ਰਾਜਿਆਂ ਨੇ ਉਹਨਾਂ ਨਾਲ ਗੱਦਾਰੀ ਕੀਤੀ ਹੈ। ਮੈਂ ਉਸ ਭੁੱਲ ਨੂੰ ਬਖਸ਼ਾਉਣ ਲਈ ਆਪਣਾ ਜੀਵਨ ਸਿੱਖੀ ਨੂੰ ਦੇ ਰਹੀ ਹਾਂ। ਜੇਕਰ ਲੋੜ ਪਈ ਤਾਂ ਆਪਣਾ ਸਭ ਕੁਝ ਕੁਰਬਾਨ ਕਰ ਦਿਆਂਗੀ। ਵਿਆਹ ਹੋ ਗਿਆ। ਬੰਦਾ ਸਿੰਘ ਬਹਾਦਰ, ਬੀਬੀ ਸੁਸ਼ੀਲ ਕੌਰ ਤੇ ਕੁਝ ਸਿੱਖ ਜੰਮੂ ਦੇ ਇਲਾਕੇ ਰਿਆਸੀ ਦੇ ਨੇੜੇ ਚਨਾਬ ਕਿਨਾਰੇ ਚਲੇ ਗਏ। ਜੰਮੂ ਦੇ ਫੌਜਦਾਰ ਨੂੰ ਹਰਾ ਕੇ ਮਾਰ ਮੁਕਾਇਆ। ਫਿਰ ਉਹਨਾਂ ਨੇ ਇੱਥੇ ਹੀ ਰਹਿਣਾ ਸ਼ੁਰੂ ਕਰ ਦਿੱਤਾ। ਇੱਥੇ ਸਵੇਰ ਸ਼ਾਮ ਕੀਰਤਨ ਹੁੰਦਾ, ਲੰਗਰ ਵਰਤਿਆ ਜਾਂਦਾ, ਫੌਜੀ ਸਿਖਲਾਈ ਵੀ ਹੁੰਦੀ। ਤਕਰੀਬਨ ਢਾਈ ਸਾਲ ਇੱਥੇ ਹੀ ਰਹੇ। ਕਹਿੰਦੇ ਹਨ ਇੱਥੇ ਬੰਦਾ ਸਿੰਘ ਬਹਾਦਰ ਨੇ ਵਜ਼ੀਰਬਾਦ ਦੇ ਵਸਨੀਕ ਖੱਤਰੀ ਸ਼ਿਵ ਰਾਮ ਦੀ ਲੜਕੀ ਸਾਹਿਬ ਕੌਰ ਨਾਲ ਦੂਜਾ ਵਿਆਹ ਕੀਤਾ, ਜਿਸ ਦੀ ਕੁੱਖੋਂ ਰਣਜੀਤ ਸਿੰਘ ਪੈਦਾ ਹੋਇਆ। ਇਹ ਪਰਿਵਾਰ ਜੰਮੂ ਹੀ ਰਿਹਾ, ਜਦ ਕਿ ਸੁਸ਼ੀਲ ਕੌਰ ਹਮੇਸ਼ਾ ਬੰਦਾ ਸਿੰਘ ਬਹਾਦਰ ਦੇ ਨਾਲ ਨਾਲ ਰਹੀ। ਸੋਲਾਂ ਫਰਵਰੀ ਸਤਾਰਾਂ ਸੌ ਬਾਰਾਂ ਵਿੱਚ ਬਹਾਦਰ ਸ਼ਾਹ ਦੀ ਮੌਤ ਹੋ ਗਈ। ਤਖਤ ਲਈ ਖਾਨਾ ਜੰਗੀ ਹੋਈ। ਬਹਾਦਰ ਸ਼ਾਹ ਤੋਂ ਬਾਅਦ ਜਾਨਦਾਰ ਤਖਤ 'ਤੇ ਬੈਠਾ, ਜੋ ਕਿ ਅਯਾਸ਼ ਇਨਸਾਨ ਸੀ। ਰਾਜ ਨੂੰ ਸੰਭਾਲ ਨਾ ਸਕਿਆ, ਜਿਸ ਨੂੰ ਫਰੁੱਖਸੀਅਰ ਨੇ ਕਤਲ ਕਰ ਦਿੱਤਾ ਤੇ ਆਪ ਤਖਤ 'ਤੇ ਬੈਠ ਗਿਆ। ਇਸ ਦੌਰਾਨ ਬੰਦਾ ਸਿੰਘ ਬਹਾਦਰ ਨੇ ਗੁਰਦਾਸਪੁਰ ਦੇ ਕਿਲ੍ਹੇ 'ਤੇ ਕਬਜ਼ਾ ਕਰ ਲਿਆ, ਉਸ ਦੀ ਮੁਰੰਮਤ ਕਰਵਾਈ ਤੇ ਦਾਰੂ ਸਿੱਕਾ ਇਕੱਠਾ ਕੀਤਾ।
ਇਸ ਤੋਂ ਬਾਅਦ ਕਲਾਨੌਰ, ਬਟਾਲਾ, ਕਾਹਨੂਵਾਲ ਦਾ ਇਲਾਕਾ ਆਪਣੇ ਕਬਜ਼ੇ ਵਿੱਚ ਲੈ ਲਿਆ। ਫਰੁੱਖਸੀਅਰ ਨੇ ਬੰਦਾ ਸਿੰਘ ਬਹਾਦਰ ਨਾਲ ਲੜਾਈ ਲੜਨ ਦਾ ਫੈਸਲਾ ਕਰ ਲਿਆ। ਲਾਹੌਰ ਦੇ ਗਵਰਨਰ ਸਮਦ ਖਾਨ, ਕਸ਼ਮੀਰ ਦਾ ਗਵਰਨਰ ਜ਼ਬਰਦਸਤ ਖਾਨ, ਪੰਜਾਬ ਦਾ ਫੌਜਦਾਰ ਤੇ ਜਗੀਰਦਾਰ ਦੀਆਂ ਫੌਜਾਂ ਤੇ ਵੀਹ ਹਜ਼ਾਰ ਦਿੱਲੀ ਦੀਆਂ ਫੌਜਾਂ। ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਪੰਜਾਬ ਦੀ ਕਮਾਨ ਅਬਦੁਸ ਸਮਦ ਖਾਨ ਦੀ ਥਾਂ ਦਲੇਰ ਜੰਗ ਦੇ ਹੱਥ ਵਿੱਚ ਦੇ ਦਿੱਤੀ ਤੇ ਹੁਕਮ ਕੀਤਾ ਕਿ ਬੰਦਾ ਸਿੰਘ ਦੇ ਖਿਲਾਫ ਭਾਰੀ ਜੰਗ ਛੇੜੀ ਜਾਵੇ। ਕਲਾਨੌਰ ਸ਼ਾਹੀ ਸੈਨਾ ਨਾਲ ਬੜੀ ਬਹਾਦਰੀ ਨਾਲ ਮੁਕਾਬਲਾ ਹੋਇਆ, ਪਰ ਬੰਦਾ ਸਿੰਘ ਬਹਾਦਰ ਗੁਰਦਾਸਪੁਰ ਦੇ ਕਿਲ੍ਹੇ ਤੱਕ ਨਾ ਪਹੁੰਚ ਸਕਿਆ। ਗੁਰਦਾਸ ਨੰਗਲ ਵਿੱਚ ਦੁਨੀ ਚੰਦ ਦੀ ਹਵੇਲੀ ਵਿੱਚ ਸ਼ਰਨ ਲੈਣੀ ਪਈ। ਸਤਾਰਾਂ ਸੌ ਪੰਦਰਾਂ ਵਿੱਚ ਭਾਰੀ ਮਾਤਰਾ ਕਰਕੇ ਬੰਦਾ ਸਿੰਘ ਬਹਾਦਰ 'ਤੇ ਚੜ੍ਹਾਈ ਕਰ ਦਿੱਤੀ। ਗੁਰਦਾਸਪੁਰ ਤੋਂ ਚਾਰ ਮੀਲ ਦੀ ਦੂਰੀ 'ਤੇ ਬੜੀ ਭਾਰੀ ਲੜਾਈ ਹੋਈ। ਸਿੱਖਾਂ ਦਾ ਰਾਸ਼ਨ ਪਾਣੀ ਬੰਦ ਹੋ ਗਿਆ। ਅੱਠ ਮਹੀਨੇ ਭੁੱਖੇ ਰਹਿ ਕੇ ਉਹ ਦੁਨੀ ਚੰਦ ਦੀ ਗੜ੍ਹੀ ਵਿੱਚ ਲਗਾਤਾਰ ਟਾਕਰਾ ਕਰਦੇ ਰਹੇ। ਜਦ ਰਾਸ਼ਨ ਪਾਣੀ ਖਤਮ ਹੋ ਗਿਆ ਤਾਂ ਘਾਹ ਪੱਤੇ ਖਾ ਕੇ ਗੁਜ਼ਾਰਾ ਕੀਤਾ। ਜਦੋਂ ਘਾਹ ਪੱਤੇ ਵੀ ਖਤਮ ਹੋ ਗਏ ਤਾਂ ਦਰੱਖਤਾਂ ਦੀਆਂ ਛਿੱਲੜਾਂ ਨੂੰ ਕੁੱਟ ਕੇ ਉਸ ਦੀ ਰੋਟੀ ਪਕਾ ਕੇ ਖਾਂਦੇ ਰਹੇ। ਜਦ ਦਰੱਖਤ ਵੀ ਖਤਮ ਹੋ ਗਏ ਤਾਂ ਘੋੜਿਆਂ ਦਾ ਮਾਸ ਖਾ ਕੇ ਗੁਜ਼ਾਰਾ ਕੀਤਾ ਤੇ ਜਦ ਘੋੜੇ ਵੀ ਖਤਮ ਹੋ ਗਏ ਤਾਂ ਭੁੱਖੇ ਹੀ ਲੜਦੇ ਰਹੇ, ਪਰ ਹੌਸਲਾ ਨਹੀਂ ਹਾਰਿਆ। ਆਪਸ ਵਿੱਚ ਇੰਨਾ ਪਿਆਰ ਸੀ ਜੋ ਇਸ ਘਟਨਾ ਤੋਂ ਪਤਾ ਲੱਗਦਾ ਹੈ ਕਿ ਇੱਕ ਬਿਮਾਰ ਸਿੱਖ ਆਪਣੇ ਜਰਨੈਲ ਬਾਜ ਸਿੰਘ ਨੂੰ ਬੁਲਾ ਕੇ ਕਹਿੰਦਾ ਹੈ ਕਿ ਮੈਂ ਇੰਨਾ ਬਿਮਾਰ ਹਾਂ, ਲੜ ਨਹੀਂ ਸਕਦਾ, ਮੇਰੇ ਪੱਟਾਂ ਦਾ ਮਾਸ ਖਾ ਲਓ, ਕਿਉਂਕਿ ਤੁਸੀਂ ਤਾਂ ਅਜੇ ਜੰਗ ਵਿੱਚ ਜੂਝਣਾ ਹੈ। ਇੱਥੇ ਬੰਦਾ ਸਿੰਘ ਬਹਾਦਰ ਤੇ ਬਾਬਾ ਵਿਨੋਦ ਸਿੰਘ ਦਾ ਮਤਭੇਦ ਹੋ ਗਿਆ। ਬਾਬਾ ਵਿਨੋਦ ਸਿੰਘ ਘੇਰੇ ਤੋਂ ਨਿਕਲ ਕੇ ਬਾਹਰ ਜਾਣਾ ਚਾਹੁੰਦਾ ਸੀ ਤਾਂ ਕਿ ਫਿਰ ਤਾਕਤ ਇਕੱਠੀ ਕਰਕੇ ਮੁਕਾਬਲਾ ਕੀਤਾ ਜਾਵੇ, ਪਰ ਬਾਬਾ ਬੰਦਾ ਸਿੰਘ ਬਹਾਦਰ ਅੰਤ ਸਮੇਂ ਤੱਕ ਜੂਝਣਾ ਚਾਹੁੰਦਾ ਸੀ। ਬਾਬਾ ਵਿਨੋਦ ਸਿੰਘ ਦਾ ਪੁੱਤਰ ਵਿਚਕਾਰ ਖੜ੍ਹਾ ਹੋ ਗਿਆ, ਜਿਸ ਨੇ ਆਪਣੇ ਪਿਓ ਨੂੰ ਕਿਹਾ ਕਿ ਮੈਂ ਤਾਂ ਕੌਮ ਦੇ ਜਰਨੈਲ ਦਾ ਸਾਥ ਦਿਆਂਗਾ, ਤੁਸੀਂ ਜਾਣਾ ਚਾਹੁੰਦੇ ਹੋ ਤਾਂ ਬੇਸ਼ੱਕ ਚਲੇ ਜਾਓ। ਅਖੀਰ ਅੱਠ ਮਹੀਨੇ ਦੇ ਲੰਮੇ ਘੇਰੇ ਦੌਰਾਨ ਰਾਸ਼ਨ ਪਾਣੀ, ਦਰੱਖਤ, ਘਾਹ ਪੱਤੇ ਸਭ ਕੁਛ ਖਤਮ ਹੋ ਗਿਆ ਤਾਂ ਭੁੱਖੇ ਵੀ ਲੜਦੇ ਰਹੇ, ਪਰ ਜਦ ਦਾਰੂ ਸਿੱਕਾ ਖਤਮ ਹੋ ਗਿਆ ਤਾਂ ਉਹਨਾਂ ਕੋਲ ਕੋਈ ਚਾਰਾ ਨਾ ਰਿਹਾ। ਗੜ੍ਹੀ ਵਿੱਚ ਇੱਕ ਸੌ ਸਤਾਰਾਂ ਕਮਾਨ ਸੀ ਤੇ ਤੀਰ ਇੱਕ ਵੀ ਨਹੀਂ ਸੀ। ਦੋ ਸੌ ਅੱਠ ਬੰਦੂਕਾਂ ਸੀ ਤੇ ਗੋਲੀ ਇੱਕ ਵੀ ਨਹੀਂ ਸੀ।
ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿੱਤਾ। ਭੁੱਖੇ ਸ਼ੇਰਾਂ ਦੀ ਤਰ੍ਹਾਂ ਗੜ੍ਹੀ 'ਚੋਂ ਬਾਹਰ ਨਿਕਲ ਕੇ ਵੈਰੀਆਂ 'ਤੇ ਟੁੱਟ ਪਏ। ਲੜਾਈ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਮਾਰੇ ਗਏ। ਸਿੱਖ ਜੋ ਭੁੱਖ ਨਾਲ ਅਧਮਰੇ ਹੋ ਚੁੱਕੇ ਸੀ, ਲੜਦੇ ਲੜਦੇ ਡਿੱਗ ਪੈਂਦੇ ਤੇ ਮੁਗਲਾਂ ਦੇ ਹੱਥ ਆ ਜਾਂਦੇ। ਇਸ ਤਰ੍ਹਾਂ ਹੌਲੀ ਹੌਲੀ ਸਿੱਖ ਵੀ ਖਤਮ ਹੁੰਦੇ ਚਲੇ ਗਏ। ਤਿੰਨ ਸੌ ਅਧਮਰੇ ਸਿੱਖ ਜੋ ਮੁਗਲਾਂ ਦੇ ਹੱਥ ਆ ਗਏ, ਉਹਨਾਂ ਦੇ ਸਿਰ ਕਲਮ ਕਰਕੇ ਟੁਕੜੇ ਟੁਕੜੇ ਕਰ ਦਿੱਤੇ। ਉਹਨਾਂ ਦਾ ਪੇਟ ਪਾੜ ਕੇ ਦੇਖਿਆ, ਕਿਤੇ ਸੋਨੇ ਦੀਆਂ ਮੋਹਰਾਂ ਤਾਂ ਨਹੀਂ ਨਿਗਲ ਗਏ। ਜੋ ਰਹਿ ਗਏ, ਕੈਦੀ ਬਣਾ ਲਏ ਗਏ। ਬਾਬਾ ਬੰਦਾ ਸਿੰਘ ਬਹਾਦਰ ਇਕੱਲੇ ਰਹਿ ਗਏ। ਉਹ ਇਕੱਲੇ ਵੀ ਇੰਝ ਲੱਗ ਰਹੇ ਸੀ ਜਿਵੇਂ ਭੇਡਾਂ ਦੇ ਝੁੰਡ ਵਿੱਚ ਸ਼ੇਰ ਘੁੰਮ ਰਿਹਾ ਹੋਵੇ। ਸ਼ਾਹੀ ਫੌਜ ਦੇ ਉਨਾਹਠ ਫੌਜੀ ਮਾਰ ਕੇ ਗ੍ਰਿਫਤਾਰ ਹੋਏ। ਬੰਦਾ ਸਿੰਘ ਬਹਾਦਰ ਨੂੰ ਸੰਗਲਾਂ ਨਾਲ ਜਕੜ ਕੇ ਲੋਹੇ ਦੇ ਪਿੰਜਰੇ ਵਿੱਚ ਰੱਖਿਆ। ਉੱਤੇ ਨੰਗੀਆਂ ਤਲਵਾਰਾਂ ਵਾਲੇ ਪਹਿਰੇਦਾਰ। ਤਕਰੀਬਨ ਦੋ ਸੌ ਸਿੱਖਾਂ ਦੇ ਸਿਰ ਨੇਜ਼ਿਆਂ 'ਤੇ ਟੰਗ ਕੇ ਲਾਹੌਰ ਲਿਜਾਏ ਗਏ। ਜ਼ਕਰੀਆ ਖਾਨ ਦਾ ਹੁਕਮ ਹੋਇਆ ਕਿ ਇਹਨਾਂ ਸਿੱਖਾਂ ਦੀ ਦਿੱਲੀ ਸ਼ਹਿਰਾਂ ਤੇ ਬਾਜ਼ਾਰਾਂ ਵਿੱਚ ਨੁਮਾਇਸ਼ ਲਗਾਈ ਜਾਵੇ। ਜ਼ਕਰੀਆ ਖਾਨ ਦਿੱਲੀ ਦੀ ਨੁਮਾਇਸ਼ ਵਾਸਤੇ ਇਹ ਦੋ ਸੌ ਸਿਰ ਬਹੁਤ ਥੋੜ੍ਹੇ ਲੱਗੇ। ਕਤਲੇਆਮ ਦਾ ਦੌਰ ਫਿਰ ਸ਼ੁਰੂ ਹੋਇਆ। ਇਸ ਲਈ ਹੋਰ ਹਜ਼ਾਰਾਂ ਬੇਗੁਨਾਹ ਸਿੱਖਾਂ ਨੂੰ ਫੜ ਕੇ ਕਤਲ ਕੀਤਾ ਗਿਆ। ਵੱਢੇ ਹੋਏ ਸਿਰਾਂ ਨੂੰ ਗੱਡਿਆਂ ਵਿੱਚ ਭਰ ਕੇ ਜ਼ਕਰੀਆ ਖਾਨ ਤੇ ਕਮਰੂਦੀਨ ਦੀ ਅਗਵਾਈ ਹੇਠ ਦਿੱਲੀ ਨੂੰ ਤੁਰ ਪਏ। ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਨੂੰ ਤਿੰਨ ਹਜ਼ਾਰ ਸ਼ਹੀਦ ਸਿੱਖ ਦੇ ਕਰੀਬ ਦਿੱਲੀ ਪਹੁੰਚੇ। ਦਿੱਲੀ ਤੋਂ ਬਾਹਰ ਆਗਰਾਬਾਦ ਤੋਂ ਸ਼ਾਹੀ ਮਹਿਲ ਤੱਕ ਜਲੂਸ ਦੀ ਸ਼ਕਲ ਵਿੱਚ ਲਿਆਂਦਾ ਗਿਆ, ਜਿਸ ਦੀ ਜ਼ਿੰਮੇਵਾਰੀ ਇਤਮਾਦੁੱਦੌਲਾ ਮੁਹੰਮਦ ਅਮੀਰ ਖਾਨ ਨੂੰ ਦਿੱਤੀ ਗਈ। ਇਸ ਨੇ ਬੜੇ ਬੇਹੂਦਾ ਢੰਗ ਨਾਲ ਬਾਬਾ ਬੰਦਾ ਸਿੰਘ ਤੇ ਉਸ ਦੇ ਸਾਥੀਆਂ ਨੂੰ ਦਿੱਲੀ ਸ਼ਾਹੀ ਮਹਿਲ ਤੱਕ ਜਲੂਸ ਦੀ ਸ਼ਕਲ ਵਿੱਚ ਲਿਆਂਦਾ। ਸਭ ਤੋਂ ਅੱਗੇ ਤਿੰਨ ਹਜ਼ਾਰ ਸਿੱਖਾਂ ਦੇ ਸਿਰ, ਜਿਨ੍ਹਾਂ ਦੇ ਕੇਸ ਹਵਾ ਵਿੱਚ ਲਹਿਰਾ ਰਹੇ ਸੀ, ਨੇਜ਼ਿਆਂ 'ਤੇ ਟੰਗੇ ਹੋਏ ਸੀ ਤੇ ਇੱਕ ਮਰੀ ਹੋਈ ਬਿੱਲੀ ਬਾਂਸ 'ਤੇ, ਜਿਸ ਦੇ ਪਿੱਛੇ ਬੰਦਾ ਸਿੰਘ ਬਹਾਦਰ ਇੱਕ ਲੋਹੇ ਦੇ ਪਿੰਜਰੇ ਵਿੱਚ ਡੱਕ ਕੇ ਹਾਥੀ 'ਤੇ ਬਿਠਾਇਆ ਹੋਇਆ ਸੀ। ਮਾਹੌਲ ਨੂੰ ਹਾਸੋਹੀਣਾ ਕਰਨ ਲਈ ਉਹਨਾਂ ਦੇ ਸਿਰ 'ਤੇ ਸੁਨਹਿਰੀ ਤਾਜ ਵਾਲੀ ਤਿੱਲੇ ਜੜੀ ਮੜ੍ਹੀ ਹੋਈ ਪੱਗ ਪਵਾਈ ਗਈ ਸੀ। ਪਿੱਛੇ ਮੁਹੰਮਦ ਖਾਨ ਦਾ ਇੱਕ ਤੁਰਕੀ ਅਫ਼ਸਰ ਸੰਜੋਆ ਪਾ ਕੇ ਨੰਗੀ ਤਲਵਾਰ ਫੜ ਕੇ ਖੜ੍ਹਾ ਸੀ। ਉਸ ਤੋਂ ਪਿੱਛੇ ਸਾਰੇ ਸਿੱਖ ਦੋ ਦੋ ਇਕੱਠੇ ਬੰਨ੍ਹ ਕੇ ਪਿੱਠ ਨਾਲ ਪਿੱਠ ਜੋੜ ਕੇ ਊਠਾਂ 'ਤੇ ਲੱਦੇ ਹੋਏ ਸਨ। ਸੜਕਾਂ ਦੇ ਦੋਹਾਂ ਪਾਸੇ ਮੁਗਲ ਸਿਪਾਹੀ ਤੇ ਦਿੱਲੀ ਨਿਵਾਸੀ ਖੜ੍ਹੇ ਹੋਏ ਸਨ।
ਕੋਈ ਹੱਸਦਾ, ਕੋਈ ਮਖੌਲ ਕਰਦਾ ਤੇ ਕੋਈ ਪੱਥਰ ਵੀ ਮਾਰਦਾ, ਪਰ ਸਿੱਖ ਅਡੋਲ ਤੇ ਸ਼ਾਂਤ ਸਨ। ਇੱਕ ਮੁਗਲ ਸਰਦਾਰ ਬੰਦਾ ਸਿੰਘ ਬਹਾਦਰ ਦੇ ਮੂੰਹ ਦਾ ਜਲਾਲ ਦੇਖ ਕੇ ਇਹ ਕਹਿਣੋਂ ਰਹਿ ਨਾ ਸਕਿਆ, ਸੁਬਾਨ ਅੱਲਾ, ਕੈਸਾ ਦੀਦਾਰ ਔਰ ਇਤਨੇ ਅੱਤਿਆਚਾਰ। ਬੰਦੇ ਨੇ ਸੁਣਿਆ ਤੇ ਬੜੇ ਠਰਮੇ ਨਾਲ ਉੱਤਰ ਦਿੱਤਾ, ਜਦੋਂ ਜ਼ੁਲਮਾਂ ਦਾ ਅੰਤ ਹੋ ਜਾਏ, ਹਾਕਮ ਬਘਿਆੜ ਬਣ ਜਾਣ, ਤਾਂ ਰੱਬ ਮੇਰੇ ਜਿਹੇ ਨੂੰ ਜ਼ਾਲਮਾਂ ਦੀਆਂ ਜੜ੍ਹਾਂ ਪੁੱਟਣ ਨੂੰ ਭੇਜਦਾ ਹੈ ਤੇ ਜਦੋਂ ਕੰਮ ਪੂਰਾ ਹੋ ਜਾਵੇ ਤਾਂ ਉਹ ਤੁਹਾਡੇ ਜਿਹਿਆਂ ਨੂੰ ਭੇਜਦਾ ਹੈ ਜਾਮੇ ਸ਼ਹਾਦਤ ਪਿਲਾਉਣ ਲਈ, ਤਾਂ ਕਿ ਸ਼ਹੀਦ ਦਾ ਨਾਮ ਰਹਿੰਦੀ ਦੁਨੀਆ ਤੱਕ ਕਾਇਮ ਰਹੇ। ਦਿੱਲੀ ਦੇ ਮੁਸਲਮਾਨਾਂ ਵਾਸਤੇ ਇਹ ਬੜਾ ਮਨੋਰੰਜਕ ਨਜ਼ਾਰਾ ਸੀ। ਦਿੱਲੀ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਇੰਨਾ ਵੱਡਾ ਜਲੂਸ ਕਦੀ ਕਿਸੇ ਨੇ ਨਹੀਂ ਸੀ ਦੇਖਿਆ। ਸਿੱਖ ਵੀ ਚੜ੍ਹਦੀ ਕਲਾ ਵਿੱਚ ਸਨ। ਉਹਨਾਂ ਦੇ ਚਿਹਰਿਆਂ 'ਤੇ ਉਦਾਸੀ ਜਾਂ ਸ਼ਰਮਿੰਦਗੀ ਦਾ ਨਾਮੋ ਨਿਸ਼ਾਨ ਤੱਕ ਨਹੀਂ ਸੀ। ਸ਼ਾਂਤ ਤੇ ਅਡੋਲ ਵਾਹਿਗੁਰੂ ਦਾ ਜਾਪ ਕਰਦੇ ਜਾ ਰਹੇ ਸਨ। ਬੰਦਾ ਸਿੰਘ ਬਹਾਦਰ ਤੇ ਉਸ ਦੇ ਸਤਾਈ ਨੇੜਲੇ ਸਿੱਖਾਂ ਨੂੰ ਮੀਰ ਆਊਸ ਇਬਰਾਹਿਮ ਉਦੀਨ ਖਾਨ ਦੇ ਹਵਾਲੇ ਕਰ ਦਿੱਤਾ। ਬਾਕੀ ਦੇ ਸਿੱਖ ਕਤਲ ਕਰਨ ਲਈ ਦਿੱਲੀ ਦੇ ਕੋਤਵਾਲ ਸਰਬਰਾ ਖਾਨ ਦੇ ਹਵਾਲੇ ਕਰ ਦਿੱਤੇ ਗਏ। ਬੰਦੀ ਬਣਾਏ ਸਿੰਘਾਂ 'ਤੇ ਅਕਹਿ ਤੇ ਅਸਹਿ ਜ਼ੁਲਮ ਕੀਤੇ ਗਏ, ਜਿਨ੍ਹਾਂ ਨੂੰ ਲੱਗਾ ਸ਼ਾਇਦ ਇੰਨੇ ਤਸੀਹੇ ਦੇਖ ਕੇ ਉਹ ਕੰਬ ਜਾਣ ਤੇ ਈਣ ਮੰਨ ਲੈਣ, ਆਪਣਾ ਧਰਮ ਬਦਲ ਲੈਣ, ਪਰ ਉਹ ਸਫਲ ਨਾ ਹੋਏ। ਬੰਦਾ ਸਿੰਘ ਬਹਾਦਰ ਤੇ ਹੋਰ ਮੁਖੀ ਸਰਦਾਰਾਂ ਨੂੰ ਉਸਨੇ ਤਿੰਨ ਮਹੀਨੇ ਕੈਦ ਵਿੱਚ ਰੱਖਿਆ। ਬੰਦਾ ਸਿੰਘ ਬਹਾਦਰ ਦੀ ਪਤਨੀ ਸੁਸ਼ੀਲ ਕੌਰ, ਜੋ ਕਿ ਬਹੁਤ ਖੂਬਸੂਰਤ ਸੀ, ਬਾਦਸ਼ਾਹ ਦੀ ਉਸ 'ਤੇ ਨਜ਼ਰ ਸੀ, ਇਸ ਲਈ ਉਸ ਨੂੰ ਸ਼ਾਨੋ ਸ਼ੌਕਤ ਮਾਹੌਲ ਵਿੱਚ ਰੱਖਿਆ ਹੋਇਆ ਸੀ। ਸੁਸ਼ੀਲ ਕੌਰ ਨੂੰ ਹਰ ਤਰ੍ਹਾਂ ਦੇ ਲਾਲਚ ਦਿੱਤੇ ਗਏ, ਕਈ ਪੈਂਤਰੇ ਬਦਲੇ, ਪਰ ਕੋਈ ਕੰਮ ਨਹੀਂ ਆਇਆ। ਇਸ ਦੇ ਨਾਲ ਨਾਲ ਸਿੱਖਾਂ ਦਾ ਕਤਲੇਆਮ ਵੀ ਸ਼ੁਰੂ ਹੋ ਗਿਆ। ਪੰਜ ਮਾਰਚ ਸਤਾਰਾਂ ਸੌ ਸੋਲਾਂ ਤੋਂ ਸੱਤ ਦਿਨ ਰੋਜ਼ ਸੌ ਸੌ ਸਿੰਘਾਂ ਨੂੰ ਲਾਲਚ ਦੇਣ ਤੋਂ ਬਾਅਦ ਸ਼ਹੀਦ ਕੀਤਾ ਜਾਂਦਾ। ਅੰਗਰੇਜ਼ ਸਰਕਾਰ ਦੇ ਰਿਕਾਰਡ ਵਿੱਚ ਮਿਸਟਰ ਸ਼ਰਮਨ ਲਿਖਦੇ ਹਨ ਕਿ ਹਰ ਸਿੱਖ ਨੂੰ ਕਤਲ ਕਰਨ ਲਈ ਕੋਤਵਾਲੀ ਦੇ ਚਬੂਤਰੇ ਵਿੱਚ ਲਿਆਉਣ ਤੋਂ ਪਹਿਲਾਂ ਪੇਸ਼ਕਸ਼ ਕੀਤੀ ਜਾਂਦੀ ਕਿ ਜਾਨ ਬਖਸ਼ੀ ਜਾਵੇਗੀ। ਦੌਲਤ ਤੇ ਅਹੁਦਿਆਂ ਦੀ ਲਾਲਚ ਦੇ ਕੇ ਈਣ ਮਨਵਾਉਣ ਦਾ ਯਤਨ ਕੀਤਾ ਜਾਂਦਾ ਸੀ, ਪਰ ਇੱਕ ਵੀ ਸਿੱਖ ਲਾਲਚ ਵਿੱਚ ਨਹੀਂ ਆਇਆ। ਹਰ ਸਿੱਖ ਇੱਕ ਦੂਜੇ ਤੋਂ ਪਹਿਲਾਂ ਸ਼ਹੀਦ ਹੋਣ ਲਈ ਆਪਸ ਵਿੱਚ ਲੜਦੇ।
ਇੱਕ ਬਜ਼ੁਰਗ ਮਾਂ ਆਪਣੇ ਬੱਚੇ ਲਈ ਫਰਿਆਦ ਕਰਨ ਆਈ ਕਿ ਇਹ ਸਿੱਖ ਨਹੀਂ ਹੈ, ਗਲਤੀ ਨਾਲ ਫੜਿਆ ਗਿਆ ਹੈ, ਇਸ ਦੀ ਜਾਨ ਬਖਸ਼ ਦਿਓ। ਬਾਦਸ਼ਾਹ ਨੇ ਬੱਚੇ ਨੂੰ ਛੱਡਣ ਦਾ ਪਰਵਾਨਾ ਲਿਖ ਦਿੱਤਾ। ਮਾਂ ਖੁਸ਼ੀ-ਖੁਸ਼ੀ ਪਰਵਾਨਾ ਲੈ ਕੇ ਕੋਤਵਾਲੀ ਪਹੁੰਚੀ ਤੇ ਸਰਬਰਾ ਖਾਨ ਨੂੰ ਬਾਦਸ਼ਾਹ ਦਾ ਲਿਖਿਆ ਪਰਵਾਨਾ ਵਿਖਾਇਆ। ਉਸ ਵਕਤ ਬੱਚੇ ਦੀ ਵਾਰੀ ਸੀ ਕਤਲ ਹੋਣ ਦੀ। ਉਹ ਕੋਤਵਾਲੀ ਦੇ ਚਬੂਤਰੇ 'ਤੇ ਖੜ੍ਹਾ ਸੀ। ਜਲਾਦ ਉਸ ਦਾ ਸਿਰ ਕਲਮ ਕਰਨ ਲਈ ਤਿਆਰ ਸੀ। ਸਰਬਰਾ ਖਾਨ ਨੇ ਇੱਕਦਮ ਜਲਾਦ ਨੂੰ ਰੋਕਿਆ ਤੇ ਕਹਿਣ ਲੱਗਾ ਕਿ ਇਸ ਬੱਚੇ ਨੂੰ ਕਤਲ ਨਾ ਕਰੋ, ਇਹ ਸਿੱਖ ਨਹੀਂ ਹੈ। ਬੱਚਾ ਥੱਲੇ ਉਤਰਿਆ, ਮਾਂ ਨੂੰ ਦੇਖਿਆ ਤੇ ਦੌੜ ਕੇ ਵਾਪਸ ਕੋਤਵਾਲੀ ਦੀ ਛੱਤ 'ਤੇ ਚੜ੍ਹ ਗਿਆ ਕਿ ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ, ਪਰ ਇਹ ਮੇਰੀ ਮਾਂ ਨਹੀਂ ਹੋ ਸਕਦੀ। ਇੱਕ ਸਿੱਖ ਵੀ ਆਪਣੇ ਧਰਮ ਤੋਂ ਡੋਲਿਆ ਨਹੀਂ। ਤੀਜੇ ਦਿਨ ਫਰੁੱਖਸੀਅਰ ਨੇ ਪੁੱਛਿਆ ਕਿ ਕਿੰਨੇ ਸਿੱਖ ਕਤਲ ਕੀਤੇ ਜਾ ਚੁੱਕੇ ਹਨ? ਤਾਂ ਸਰਬਰਾ ਖਾਨ ਨੇ ਕਿਹਾ ਕਿ ਤਿੰਨ ਸੌ ਦੇ ਕਰੀਬ। ਫਰੁੱਖਸੀਅਰ ਨੇ ਕਿਹਾ ਕਿ ਕਿੰਨਿਆਂ ਨੇ ਇਸਲਾਮ ਕਬੂਲ ਕੀਤਾ ਹੈ? ਤਾਂ ਉਸਨੇ ਜਵਾਬ ਦਿੱਤਾ, ਕਿਸੇ ਇੱਕ ਨੇ ਵੀ ਨਹੀਂ। ਬੜਾ ਹੈਰਾਨ ਹੋਇਆ, ਕਹਿਣ ਲੱਗਾ ਕਿ ਮੇਰਾ ਮਕਸਦ ਉਹਨਾਂ ਨੂੰ ਕਤਲ ਕਰਨਾ ਨਹੀਂ, ਝੁਕਾਉਣਾ ਸੀ। ਇਹਨਾਂ ਦੀ ਰੋਟੀ ਬੰਦ ਕਰ ਦਿਓ। ਤਿੰਨ ਦਿਨ ਭੁੱਖਿਆਂ ਰੱਖ ਕੇ ਚੌਥੇ ਦਿਨ ਜ਼ਕਰੀਆ ਖਾਨ ਆਪ ਤ੍ਰਿਪੋਲੀਆਂ ਦੀ ਜੇਲ੍ਹ ਵਿੱਚ ਰੋਟੀਆਂ ਲੈ ਕੇ ਗਿਆ। ਪਹਿਲਾਂ ਇੱਕ ਬਜ਼ੁਰਗ ਦੇ ਹੱਥ ਵਿੱਚ ਰੋਟੀ ਦਿੱਤੀ। ਬਜ਼ੁਰਗ ਨੇ ਰੋਟੀ ਵੱਲ ਦੇਖਿਆ, ਨਾਲ ਨੌਜਵਾਨ ਬੈਠਾ ਸੀ। ਉਸ ਨੂੰ ਕਹਿਣ ਲੱਗਾ, ਇਹ ਰੋਟੀ ਤੂੰ ਖਾ ਲਾ, ਮੇਰੀ ਤਾਂ ਉਮਰ ਹੋ ਚੁੱਕੀ ਹੈ। ਜਵਾਨ ਦੇ ਨਾਲ ਇੱਕ ਛੋਟੀ ਉਮਰ ਦਾ ਬੱਚਾ ਬੈਠਾ ਸੀ। ਉਸ ਨੂੰ ਕਹਿਣ ਲੱਗਾ, ਮੈਂ ਤਾਂ ਜਵਾਨ ਹਾਂ, ਇੱਕ ਦੋ ਦਿਨ ਹੋਰ ਭੁੱਖਾ ਰਹਿ ਸਕਦਾ ਹਾਂ, ਇਹ ਰੋਟੀ ਤੂੰ ਖਾ ਲਾ। ਇਸ ਤਰ੍ਹਾਂ ਇਹ ਰੋਟੀ ਘੁੰਮਦੀ ਘੁਮਾਉਂਦੀ ਉਸੇ ਬਜ਼ੁਰਗ ਕੋਲ ਵਾਪਸ ਆ ਗਈ। ਉਸਨੇ ਜ਼ਕਰੀਆ ਖਾਨ ਦੇ ਸਾਹਮਣੇ ਰੋਟੀ ਵਗਾਹ ਮਾਰੀ। ਬਾਕੀ ਦੇ ਚਾਰ ਸੌ ਸਿੱਖ ਚਾਰ ਦਿਨਾਂ ਵਿੱਚ ਕਤਲ ਕੀਤੇ ਗਏ। ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਨੇੜਲੇ ਸਿੱਖਾਂ ਦੀ ਵਾਰੀ ਆਈ। ਇਹਨਾਂ ਨੂੰ ਕੁਤੁਬ ਮੀਨਾਰ ਦੇ ਨੇੜੇ ਕੁਤਬੂਦੀਨ ਬਖਤਿਆਰ ਕਾਕੀ ਦੀ ਦਰਗਾਹ ਵਿੱਚ ਲਿਆਂਦਾ ਗਿਆ। ਬੰਦਾ ਸਿੰਘ ਨੂੰ ਕੋਤਵਾਲੀ ਕਿਉਂ ਨਹੀਂ ਕਤਲ ਕੀਤਾ? ਬਖਤਿਆਰ ਕਾਕੀ ਦੀ ਦਰਗਾਹ ਹੀ ਕਿਉਂ ਚੁਣੀ ਗਈ? ਇਸ ਦਾ ਵੀ ਇੱਕ ਕਾਰਨ ਸੀ।
ਦਰਬਾਰੇ ਕਾਜ਼ੀ ਦਾ ਮੰਨਣਾ ਸੀ ਕਿ ਬਹਾਦਰ ਸ਼ਾਹ ਦੀ ਮੌਤ ਬੰਦਾ ਸਿੰਘ ਬਹਾਦਰ ਦੇ ਡਰ ਤੇ ਸਹਿਮ ਨਾਲ ਹੋਈ ਸੀ। ਇਸ ਦੀ ਰੂਹ ਨੂੰ ਤਾਂ ਹੀ ਸਕੂਨ ਮਿਲ ਸਕਦਾ ਜੇਕਰ ਬੰਦਾ ਸਿੰਘ ਬਹਾਦਰ ਨੂੰ ਇਸ ਦੀ ਕਬਰ ਦੇ ਸਾਹਮਣੇ ਕਤਲ ਕੀਤਾ ਜਾਵੇ। ਕਾਕੀ ਬਖਤੀਅਰ ਦੀ ਦਰਗਾਹ ਵਿੱਚ ਸਾਰੇ ਕੈਦੀਆਂ ਨੂੰ ਬਿਠਾਇਆ ਗਿਆ। ਬੰਦਾ ਸਿੰਘ ਬਹਾਦਰ ਵਿਚਕਾਰ ਬੈਠਾ ਸੀ। ਸਾਹਮਣੇ ਬਾਦਸ਼ਾਹ ਫਰੁੱਖਸੀਅਰ ਤਖ਼ਤ 'ਤੇ ਬੈਠਾ ਸੀ। ਬਾਦਸ਼ਾਹ ਪੁੱਛਣ ਲੱਗਾ ਕਿ ਤੁਹਾਡੇ ਵਿੱਚੋਂ ਬਾਜ਼ ਸਿੰਘ ਕੌਣ ਹੈ? ਬਾਜ਼ ਸਿੰਘ ਖੜ੍ਹਾ ਹੋ ਗਿਆ ਤਾਂ ਬਾਦਸ਼ਾਹ ਕਹਿੰਦਾ, ਸੁਣਿਆ ਤੂੰ ਬਹੁਤ ਦਲੇਰ ਜਰਨੈਲ ਹੈ, ਹੁਣ ਤੇਰੀ ਦਲੇਰੀ ਕਿੱਥੇ ਗਈ? ਬਾਜ਼ ਸਿੰਘ ਨੇ ਕਿਹਾ ਕਿ ਮੇਰੀਆਂ ਪੈਰਾਂ ਵਿੱਚ ਬੇੜੀਆਂ ਤੇ ਹੱਥ ਵਿੱਚ ਹੱਥਕੜੀਆਂ ਹਨ। ਜੇ ਤੂੰ ਮੇਰੀ ਦਲੇਰੀ ਦੇਖਣਾ ਚਾਹੁੰਦਾ ਹੈ ਤਾਂ ਮੇਰੇ ਪੈਰਾਂ ਦੀ ਇੱਕ ਬੇੜੀ ਤੇ ਇੱਕ ਹੱਥਕੜੀ ਖੋਲ੍ਹ ਦੇ। ਬਾਦਸ਼ਾਹ ਨੇ ਸੋਚਿਆ ਕਿ ਮੇਰੇ ਤੇਰ੍ਹਾਂ ਸੌ ਅੰਗ ਰੱਖਿਅਕ ਮੇਰੇ ਨਾਲ ਹਨ, ਛੱਬੀ ਹਜ਼ਾਰ ਦੀ ਫੌਜ ਆਸ-ਪਾਸ ਖੜ੍ਹੀ ਹੈ, ਇਹ ਮਹੀਨੇ ਤੋਂ ਭੁੱਖਾ ਬਿਨਾਂ ਕਿਸੇ ਹਥਿਆਰ ਤੋਂ ਕੀ ਕਰ ਲਵੇਗਾ। ਸਿਪਾਹੀ ਨੂੰ ਹੁਕਮ ਕੀਤਾ, ਇਸ ਦੀ ਇੱਕ ਹੱਥਕੜੀ ਖੋਲ੍ਹ ਦਿਓ। ਜਿਉਂ ਹੀ ਸਿਪਾਹੀ ਨੇ ਹੱਥਕੜੀ ਖੋਲ੍ਹੀ, ਬਾਜ਼ ਸਿੰਘ ਨੇ ਜ਼ੋਰ ਦੇ ਝਟਕੇ ਨਾਲ ਸਿਪਾਹੀ ਦੀ ਤਲਵਾਰ ਖੋਹ ਕੇ ਬੇਮਿਆਨ ਕੀਤਾ ਤੇ ਸਿਪਾਹੀ ਦਾ ਸਿਰ ਕਲਮ ਕਰ ਦਿੱਤਾ। ਤੇਰ੍ਹਾਂ ਸਿਪਾਹੀ ਹੋਰ ਕਤਲ ਕਰ ਦਿੱਤੇ। ਫਰੁੱਖਸੀਅਰ ਇੰਨਾ ਡਰ ਗਿਆ ਕਿ ਤਖ਼ਤ ਛੱਡ ਕੇ ਭੱਜ ਗਿਆ। ਸਿਪਾਹੀਆਂ ਨੇ ਬਾਜ਼ ਸਿੰਘ ਨੂੰ ਬੜੀ ਮੁਸ਼ਕਲ ਨਾਲ ਕਾਬੂ ਕੀਤਾ। ਕਤਲ ਕਰਨ ਤੋਂ ਪਹਿਲਾਂ ਇੱਕ ਵਾਰੀ ਫਿਰ ਦੀਨ ਏ ਇਸਲਾਮ ਕਬੂਲ ਕਰਨ ਦੀ ਸ਼ਰਤ ਰੱਖੀ, ਪਰ ਇਹ ਖੁਆਇਸ਼ ਉਹਨਾਂ ਦੇ ਦਿਲ ਵਿੱਚ ਹੀ ਰਹਿ ਗਈ। ਪਹਿਲਾਂ ਬਾਬਾ ਵਿਨੋਦ ਸਿੰਘ, ਬਾਬਾ ਬਾਜ ਸਿੰਘ, ਬਾਬਾ ਫਤਿਹ ਸਿੰਘ ਤੇ ਬਾਬਾ ਆਲੀ ਸਿੰਘ ਨੂੰ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਅੱਖਾਂ ਬੰਦ ਕਰ ਲਈਆਂ ਤਾਂ ਫਰੁੱਖਸੀਅਰ ਨੇ ਕਿਹਾ, ਕੀ ਗੱਲ, ਸਾਥੀਆਂ ਦੀ ਮੌਤ ਨਹੀਂ ਦੇਖੀ ਜਾ ਰਹੀ? ਤਾਂ ਬੰਦੇ ਸਿੰਘ ਨੇ ਕਿਹਾ ਕਿ ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰ ਰਿਹਾ ਸੀ ਕਿ ਜਿਹੜੇ ਮੇਰੇ ਤੋਂ ਪਿੱਛੋਂ ਆਏ ਹਨ ਉਹ ਤੇਰੀ ਗੋਦ ਵਿੱਚ ਪਹਿਲਾਂ ਚਲੇ ਗਏ। ਮੇਰੇ ਤੋਂ ਐਸੀ ਕੀ ਭੁੱਲ ਹੋ ਗਈ ਕਿ ਮੈਂ ਅਜੇ ਤੱਕ ਇੱਥੇ ਬੈਠਾ ਹਾਂ। ਬੰਦਾ ਸਿੰਘ ਦਾ ਪੁੱਤਰ ਉਸ ਦੀ ਝੋਲੀ ਵਿੱਚ ਪਾ ਕੇ ਸ਼ਹੀਦ ਕਰਨ ਨੂੰ ਕਿਹਾ। ਬੰਦਾ ਸਿੰਘ ਨੇ ਕਿਹਾ, ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਕਿ ਮਾਸੂਮਾਂ ਤੇ ਮਜ਼ਲੂਮਾਂ 'ਤੇ ਵਾਰ ਨਹੀਂ ਕਰਨਾ। ਜੇਕਰ ਮੇਰੇ ਪੁੱਤਰ ਦੀ ਜਗ੍ਹਾ ਤੇਰਾ ਪੁੱਤਰ ਵੀ ਮੇਰੀ ਝੋਲੀ ਵਿੱਚ ਹੁੰਦਾ ਤਾਂ ਉਸ ਦਾ ਮੈਂ ਕਤਲ ਨਾ ਕਰਦਾ।
ਬਾਬਾ ਅਜੇ ਸਿੰਘ ਨੂੰ ਨੇਜੇ ਉੱਪਰੋਂ ਉਛਾਲ ਕੇ ਦੋ ਟੋਟੇ ਕਰਵਾ ਦਿੱਤੇ। ਉਸ ਮਾਸੂਮ ਦਾ ਧੜਕਦਾ ਕਲੇਜਾ ਕੱਢ ਕੇ ਬੰਦਾ ਸਿੰਘ ਦੇ ਮੂੰਹ ਵਿੱਚ ਤੁੰਨਿਆ, ਜਿਸ ਦੇ ਜਿਸਮ ਦਾ ਖੂਨ ਬੰਦਾ ਸਿੰਘ ਦੇ ਮੂੰਹ 'ਤੇ ਮਲਿਆ। ਬੰਦਾ ਸਿੰਘ ਦੀਆਂ ਅੱਖਾਂ ਫਿਰ ਬੰਦ ਸਨ। ਫਿਰ ਫਰੁੱਖਸੀਅਰ ਨੇ ਪੁੱਛਿਆ ਕਿ ਪੁੱਤਰ ਦੀ ਮੌਤ ਨਹੀਂ ਦੇਖੀ ਜਾ ਰਹੀ, ਤਾਂ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਹੁਣ ਮੈਂ ਕਲਗੀਧਰ ਪਾਤਸ਼ਾਹ ਅੱਗੇ ਤੇਰਾ ਸ਼ੁਕਰਾਨਾ ਕਰ ਰਿਹਾ ਹਾਂ ਕਿ ਜਿਸ ਗੁਰੂ ਨੇ ਚਾਰ ਪੁੱਤਰ ਖਾਲਸੇ ਦੀ ਝੋਲੀ ਵਿੱਚ ਪਾਏ ਹਨ, ਅੱਜ ਤੇਰੀ ਖਾਤਰ ਮੈਂ ਆਪਣੇ ਪੁੱਤਰ ਨੂੰ ਝੋਲੀ ਵਿੱਚ ਪਾ ਕੇ ਉਸ ਦੀ ਗੋਦ ਵਿੱਚ ਜਾ ਰਿਹਾ ਹਾਂ। ਧੰਨ ਜਿਗਰਾ, ਉਹ ਫਿਰ ਵੀ ਸ਼ਾਂਤ ਤੇ ਅਡੋਲ ਰਹੇ। ਜ਼ਕਰੀਆ ਖਾਨ ਨੇ ਪੁੱਛਿਆ ਕਿ ਹੁਣ ਤੈਨੂੰ ਕਿਸ ਤਰ੍ਹਾਂ ਦੀ ਮੌਤ ਚਾਹੀਦੀ ਹੈ, ਤਾਂ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਜੇ ਤੂੰ ਮੇਰਾ ਸਬਰ ਪਰਖਣਾ ਹੈ ਤਾਂ ਤੂੰ ਆਪਣੇ ਜ਼ੁਲਮ ਦੀ ਹੱਦ ਪਰਖ ਲੈ। ਅਖੀਰ ਇੱਕ ਇੱਕ ਕਰਕੇ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢੀਆਂ, ਫਿਰ ਲੱਤਾਂ ਤੇ ਬਾਹਾਂ ਵੱਢੀਆਂ, ਸਰੀਰ ਦਾ ਮਾਸ ਤਪਦੇ ਨਸੂਰਾਂ ਨਾਲ ਨੋਚਿਆ, ਪਰ ਉਹ ਅਕਾਲ ਪੁਰਖ ਦਾ ਸਿਮਰਨ ਕਰਦੇ ਰਹੇ। ਬੰਦਾ ਸਿੰਘ ਬਹਾਦਰ ਦੁਨੀਆ ਦਾ ਪਹਿਲਾ ਬਾਦਸ਼ਾਹ ਤੇ ਫੌਜੀ ਜਰਨੈਲ ਸੀ ਜਿਸ ਨੇ ਆਪਣੇ ਪੁੱਤਰ ਦੇ ਕਲੇਜੇ ਦਾ ਸਵਾਦ ਚੱਖਿਆ ਸੀ। ਬੰਦਾ ਸਿੰਘ ਬਹਾਦਰ ਇੱਕ ਮਹਾਨ ਕੌਮੀ ਜਰਨੈਲ ਹੋਣ ਦੇ ਨਾਲ ਨਾਲ ਪੂਰਨ ਗੁਰਸਿੱਖ ਸਨ, ਜਿਨ੍ਹਾਂ ਨੇ ਯੁੱਧ ਕਰਦਿਆਂ ਤੇ ਜਿੱਤਾਂ ਹਾਸਲ ਕਰਨ ਉਪਰੰਤ ਸ਼ਹੀਦ ਹੋਣ ਤੱਕ ਵੀ ਸਿੱਖੀ ਆਦਰਸ਼ਾਂ ਤੋਂ ਮੂੰਹ ਨਹੀਂ ਮੋੜਿਆ ਅਤੇ ਖਾਲਸਾ ਪੰਥ ਦੇ ਲੰਮੇ ਇਤਿਹਾਸ ਇੱਕ ਹੋਰ ਸੁਨਹਿਰੀ ਪੰਨਾ ਜੋੜ ਦਿੱਤਾ। ਸ਼ਹੀਦ ਕੀਤੇ ਸਿੰਘਾਂ ਦਾ ਮਾਸ ਕੂੜਿਆਂ ਦੇ ਢੇਰ ਵਿੱਚ ਸੁੱਟ ਦਿੱਤਾ। ਕੱਟੇ ਸਿਰਾਂ ਵਿੱਚ ਭੂਸਾ ਭਰ ਕੇ ਦਰੱਖਤਾਂ 'ਤੇ ਲਟਕਾ ਦਿੱਤੇ ਜਾਂ ਦਰਵਾਜ਼ਿਆਂ 'ਤੇ ਟੰਗ ਦਿੱਤੇ। ਇੰਨੀ ਦਹਿਸ਼ਤ ਫੈਲਾਈ ਕਿ ਮੁੜ ਕੇ ਕੋਈ ਹਕੂਮਤ ਦੀ ਹੁਕਮ ਅਦੂਲੀ ਨਾ ਕਰ ਸਕੇ। ਇੱਥੇ ਹੀ ਬੱਸ ਨਹੀਂ ਹੋਈ, ਇਸ ਤੋਂ ਬਾਅਦ ਵੀ ਸਿੰਘਾਂ ਦੀਆਂ ਬੇਇੰਤਹਾ ਸ਼ਹੀਦੀਆਂ ਹੋਈਆਂ। ਛੋਟੇ ਤੇ ਵੱਡੇ ਘੱਲੂਘਾਰੇ ਸਮੇਂ ਦੀਆਂ ਹਕੂਮਤਾਂ ਵੱਲੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਮੁਹਿੰਮਾਂ ਚਲਾਈਆਂ ਗਈਆਂ, ਪਰ ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਤੇ ਡਟ ਕੇ ਮੁਕਾਬਲਾ ਕਰਦੇ ਰਹੇ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।